ਆਓ ਜੀ ਸ਼ੁਰੂ ਕਰਦੇ ਹਾਂ ਅੰਗ ਨੰਬਰ ਬਾਰਾਂ ਸੌ ਚੁਰਾਸੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਰਾਤ ਨ ਵਿਹਾਵੀ ਸਾਕਤਾ ਜਿਨਾ ਵਿਸਰੈ ਨਾਹੋ, ਰਾਤੀ ਦਿਨਸ ਸੁਹੇਲੀਆ ਨਾਨਕ ਹਰਿ ਗੁਣ ਗਾਓ। ਮਹੱਲਾ ਪੰਜਵਾਂ। ਰਤਨ ਜਵੇਹਰ ਮਾਣਿਕਾ ਹੱਬੇ ਮਣੀ ਮਥਨ, ਨਾਨਕ ਜੋ ਪ੍ਰਭ ਭਾਣਿਆ ਸੱਚੈ ਦਰ ਸੋਹਨ। ਪੌੜੀ। ਸੱਚਾ ਸਤਿਗੁਰ ਸੇਵ ਸੱਚ ਸਮਾਲਿਆ, ਅੰਤ ਖਲੋਆ ਆਏ ਜੇ ਸਤਿਗੁਰ ਅੱਗੇ ਘਾਲਿਆ। ਪੋਹਿ ਨ ਸਕੈ ਜਮਕਾਲ ਸੱਚਾ ਰਖਵਾਲਿਆ, ਗੁਰ ਸਾਖੀ ਜੋਤ ਜਗਾਏ ਦੀਵਾ ਬਾਲਿਆ। ਮਨਮੁਖ ਵਿਣ ਨਾਵੈ ਕੂੜਿਆਰ ਫਿਰਹਿ ਬੇਤਾਲਿਆ, ਪਸੂ ਮਾਣਸ ਚੰਮ ਪਲੇਟੇ ਅੰਦਰੋ ਕਾਲਿਆ। ਸਭੋ ਵਰਤੈ ਸੱਚ ਸੱਚੈ ਸ਼ਬਦ ਨਿਹਾਲਿਆ, ਨਾਨਕ ਨਾਮ ਨਿਧਾਨ ਹੈ ਪੂਰੈ ਗੁਰ ਦੇਖਾਲਿਆ। ਸ਼ਲੋਕ ਮਹੱਲਾ ਤੀਜਾ। ਬਾਬੀਹੈ ਹੁਕਮ ਪਛਾਣਿਆ ਗੁਰ ਕੈ ਸਹਿਜ ਸੁਭਾਏ, ਮੇਘ ਵਰਸੈ ਦਇਆ ਕਰ ਗੂੜੀ ਛਹ ਬਰਲਾਏ। ਬਾਬੀਹੇ ਕੂਕ ਪੁਕਾਰ ਰਹਿ ਗਈ ਸੁਖ ਵਸਿਆ ਮਨ ਆਏ, ਨਾਨਕ ਸੋ ਸਲਾਹੀਐ ਜੇ ਦੇਂਦਾ ਸਭਨਾ ਜੀਆਂ ਰਿਜਕ ਸਮਾਏ। ਮਹੱਲਾ ਤੀਜਾ। ਚਾਤ੍ਰਿਕ ਤੂੰ ਨਾ ਜਾਣਹੀ ਕਿਆ ਤੁਧ ਵਿੱਚ ਤਿੱਖਾ ਹੈ, ਕਿਤ ਪੀਤੈ ਤਿਖ ਜਾਏ। ਦੂਜੈ ਭਾਏ ਭਰਮਿਆ ਅੰਮ੍ਰਿਤ ਜਲ ਪੱਲੇ ਨ ਪਾਏ। ਨਦਰ ਕਰੇ ਜੇ ਆਪਣੀ ਤਾਂ ਸਤਿਗੁਰ ਮਿਲੈ ਸੁ ਪਾਏ, ਨਾਨਕ ਸਤਿਗੁਰ ਤੇ ਅੰਮ੍ਰਿਤ ਜਲ ਪਾਇਆ ਸਹਜੇ ਰਹਿਆ ਸਮਾਏ। ਪੌੜੀ। ਇਕ ਵਣ ਖੰਡ ਬੈਸਹਿ ਜਾਏ ਸਦ ਨ ਦੇਵਹੀ, ਇਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀ। ਇਕ ਭਸਮ ਚੜਾਵਹਿ ਅੰਗ ਮੈਲ ਨ ਧੋਵਹੀ, ਇਕ ਜਟਾ ਬਿਕਟ ਬਿਖਰਾਲ ਕੁੱਲ ਘਰ ਖੋਵਹੀ। ਇਕ ਨਗਨ ਫਿਰਹਿ ਦਿਨ ਰਾਤ ਨੀਂਦ ਨ ਸੋਵਹੀ, ਇਕ ਅਗਨ ਜਲਾਵਹਿ ਅੰਗ ਆਪ ਵਿਗੋਵਹੀ। ਵਿਣ ਨਾਵੈ ਤਨ ਛਾਰ ਕਿਆ ਕਹਿ ਰੋਵਹੀ, ਸੋਹਨ ਖਸਮ ਦੁਆਰ ਜੇ ਸਤਿਗੁਰ ਸੇਵਹੀ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨੋ ਫੁਰਮਾਨ ਹੋਆ ਵਰਸੋ ਕਿਰਪਾ ਧਾਰ।
ਹਉ ਤਿਨ ਕੈ ਬਲਿਹਾਰਣੈ ਜਿਨਿ ਸਚ ਰਖਿਆ ਉਰ ਧਾਰ। ਨਾਨਕ ਨਾਮੇ ਸਭ ਹਰਿਆਵਲੀ, ਗੁਰ ਕੈ ਸ਼ਬਦ ਵਿਚਾਰ। ਮਹੱਲਾ ਤੀਜਾ। ਬਾਬੀਹਾ ਇਵ ਤੇਰੀ ਤਿਖਾ ਨ ਉਤਰੈ, ਜੇ ਸੋ ਕਰਹਿ ਪੁਕਾਰ। ਨਦਰੀ ਸਤਿਗੁਰ ਪਾਈਐ, ਨਦਰੀ ਉਪਜੈ ਪਿਆਰ। ਨਾਨਕ ਸਾਹਿਬ ਮਨ ਵਸੈ, ਵਿੱਚ ਹੋ ਜਾਹੇ ਵਿਕਾਰ। ਪੌੜੀ। ਇਕ ਜੈਨੀ ਉਜੜ ਪਾਹੇ, ਧੁਰ ਹੋ ਖੁਆਇਆ। ਤਿਨ ਮੁਖ ਨਾਹੀ ਨਾਮ ਨ ਤੀਰਥ ਨਾਇਆ। ਹੱਥੀ ਸਿਰ ਖੁਆਏ ਨਾ ਪਦ ਕਰਾਇਆ। ਕੁਚਲ ਰਹਿ ਦਿਨ ਰਾਤ ਸ਼ਬਦ ਨ ਪਾਇਆ। ਤਿਨ ਜਾਤ ਨ ਪਤ ਨ ਕਰਮ ਜਨਮ ਗਵਾਇਆ। ਮਨ ਜੂਠੈ ਵੇਜਾਤ ਜੂਠਾ ਖਾਇਆ। ਬਿਨ ਸਬਦੈ ਆਚਾਰ ਨ ਕਿਨਹੀ ਪਾਇਆ। ਗੁਰਮੁਖ ਓੰਕਾਰ ਸੱਚ ਸਮਾਇਆ। ਸ਼ਲੋਕ ਮਹੱਲਾ ਤੀਜਾ। ਸਾਵਣ ਸਰਸੀ ਕਾਮਣੀ, ਗੁਰ ਸਬਦੀ ਵਿਚਾਰ। ਨਾਨਕ ਸਦਾ ਸੁਹਾਗਣੀ, ਗੁਰ ਕੈ ਹੇਤ ਅਪਾਰ। ਮਹੱਲਾ ਤੀਜਾ। ਸਾਵਣ ਧਜੈ ਗੁਣ ਬਾਹਰੀ, ਜਿਸ ਦੂਜੈ ਪਾਏ ਪਿਆਰ। ਨਾਨਕ ਪਿਰ ਕੀ ਸਾਰ ਨ ਜਾਣੀ, ਸਭ ਸੀਗਾਰ ਖੁਆਰ। ਪੌੜੀ। ਸੱਚਾ ਅਲਖ ਪਇਓ ਹਠ ਨ ਪਤੀਜਈ। ਇਕ ਗਾਵਹਿ ਰਾਗ ਪਰੀਆ ਰਾਗ ਨ ਭੀਜਈ। ਇਕ ਨਚ ਨਚ ਪੂਰਹਿ ਤਾਲ ਭਗਤ ਨ ਕੀਜਈ। ਇਕ ਅੰਨ ਨ ਖਾਹੇ ਮੂਰਖ ਤਿਨਾ ਕਿਆ ਕੀਜਈ। ਤ੍ਰਿਸ਼ਨਾ ਹੋਈ ਬਹੁਤ ਕਿਵੈ ਨ ਧੀਜਈ। ਕਰਮ ਬਧਹਿ ਕੈ ਲੋ ਖਪ ਮਰੀਜਈ। ਲਾਹਾ ਨਾਮ ਸੰਸਾਰ ਅੰਮ੍ਰਿਤ ਪੀਜਈ। ਹਰ ਭਗਤੀ ਅਸਨੇਹ ਗੁਰਮੁਖ ਕੀਜਈ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਮਲਾਰ ਰਾਗ ਜੋ ਕਰਹਿ, ਤਿਨ ਮਨ ਤਨ ਸੀਤਲ ਹੋਏ। ਗੁਰ ਸਬਦੀ ਏਕ ਪਛਾਣਿਆ, ਏਕੋ ਸੱਚਾ ਸੋਏ। ਮਨ ਤਨ ਸੱਚਾ ਸੱਚ ਮਨ ਸੱਚੇ ਸੱਚੀ ਸੋਏ। ਅੰਦਰ ਸੱਚੀ ਭਗਤ ਹੈ, ਸਹਜੇ ਹੀ ਪਤ ਹੋਏ। ਕਲ ਜੁਗ ਮਹਿ ਘੋਰ ਅੰਧਾਰ ਹੈ, ਮਨਮੁਖ ਰਾਹੋ ਨ ਕੋਈ। ਸੇ ਵਡਭਾਗੀ ਨਾਨਕਾ, ਜਿਨ ਗੁਰਮੁਖ ਪ੍ਰਗਟ ਹੋਏ। ਮਹੱਲਾ ਤੀਜਾ। ਇੰਦ ਵਰਸੈ ਕਰ ਦਇਆ, ਲੋਕਾ ਮਨ ਉਪਜੈ ਚਾਉ। ਜਿਸ ਕੈ ਹੁਕਮ ਇੰਦ ਵਰਸਦਾ, ਤਿਸ ਕੈ ਸਦ ਬਲਿਹਾਰੈ ਜਾਉ। ਗੁਰਮੁਖ ਸ਼ਬਦ ਸਮਾਲੀਐ, ਸੱਚੇ ਕੇ ਗੁਣ ਗਾਹੋ। ਨਾਨਕ ਨਾਮ ਰਤੇ ਜਨ ਨਿਰਮਲੇ, ਸਹਜੇ ਸੱਚ ਸਮਾਉ। ਪੌੜੀ।
ਪੂਰਾ ਸਤਿਗੁਰ ਸੇਵ ਪੂਰਾ ਪਾਇਆ, ਪੂਰੈ ਕਰਮ ਧਿਆਏ, ਪੂਰਾ ਸ਼ਬਦ ਮਨ ਵਸਾਇਆ। ਪੂਰੇ ਗਿਆਨ ਧਿਆਨ ਮੈਲ ਚੁਕਾਇਆ, ਹਰਿ ਸਰ ਤੀਰਥ ਜਾਣ ਮਨੁਆ ਨਾਇਆ। ਸ਼ਬਦ ਮਰੈ ਮਨ ਮਾਰ, ਧਨ ਜਣੇਂਦੀ ਮਾਇਆ, ਦਰ ਸੱਚੈ ਸਚਿਆਰ ਸੱਚਾ ਆਇਆ। ਪੁੱਛ ਨ ਸਕੈ ਕੋਹਿ ਜਾਂ ਖਸਮੈ ਪਾਇਆ, ਨਾਨਕ ਸੱਚ ਸਲਾਹੇ ਲਿਖਿਆ ਪਾਇਆ। ਸ਼ਲੋਕ ਮਹੱਲਾ ਪਹਿਲਾ। ਕੁਲਹਾਂ ਦੇਂਦੇ ਬਾਵਲੇ, ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨ ਮਾਵਈ, ਤਿੱਕਲ ਬੰਨੈ ਛੱਜ। ਦੇਨ ਦੁਆਈ ਸੇ ਮਰਹਿ, ਜਿਨ ਕੋ ਦੇਨ ਸੇ ਜਾਹੇ, ਨਾਨਕ ਹੁਕਮ ਨ ਜਾਪਈ, ਕਿੱਥੈ ਜਾਇ ਸਮਾਇ। ਫਸਲ ਅਹਾੜੀ ਏਕ ਨਾਮ, ਸਾਵਣੀ ਸਚ ਨਾਉ, ਮੈਂ ਮਹਦੂਦ ਲਿਖਾਇਆ, ਖਸਮੈ ਕੈ ਦਰ ਜਾਇ। ਦੁਨੀਆ ਕੇ ਦਰ ਕੇਤੜੇ, ਕੇਤੇ ਆਵੈ ਜਾਹੇ, ਕੇਤੇ ਮੰਗਹਿ ਮੰਗਤੇ, ਕੇਤੇ ਮੰਗ ਮੰਗ ਜਾਹੇ। ਮਹੱਲਾ ਪਹਿਲਾ। ਸੌ ਮਣ ਹਸਤੀ ਘਿਓ ਗੁੜ ਖਾਵੈ, ਪੰਜ ਸੈ ਦਾਣਾ ਖਾਏ। ਡੱਕੈ ਫੂਕੈ ਖੇਹ ਉਡਾਵੈ, ਸਾਹੇ ਗਿਆ ਪਛੁਤਾਇ। ਅੰਧੀ ਫੂਕ ਮੁਈ ਦੇਵਾਨੀ, ਖਸਮ ਮਿੱਟੀ ਫਿਰ ਭਾਨੀ। ਅੱਧ ਗੁੱਲਾ ਚਿੜੀ ਕਾ ਚੁਗਣ, ਗੈਣ ਚੜੀ ਬਿਲ ਲਾਹੇ। ਖਸਮੈ ਭਾਵੈ ਓਹਾ ਚੰਗੀ, ਜੇ ਕਰੇ ਖੁਦਾਏ ਖੁਦਾਏ। ਸਕਤਾ ਸੀਹੋ ਮਾਰੇ ਸੈ ਮਿਰਿਆ, ਸਭ ਪਿਛੈ ਪੈ ਖਾਹੇ। ਹੋਏ ਸਤਾਣਾ ਘੁਰੈ ਨ ਮਾਵੈ, ਸਾਹੇ ਗਿਆ ਪਛੁਤਾਇ। ਅੰਧਾ ਕਿਸਨੋ ਬੁੱਕ ਸੁਣਾਵੈ, ਖਸਮੈ ਮੂਲ ਨ ਭਾਵੈ। ਅਕ ਸਿਉ ਪ੍ਰੀਤ ਕਰੇ ਅਕ ਤਿੱਢਾ, ਅਕ ਡਾਲੀ ਬਹਿ ਖਾਏ। ਖਸਮੈ ਭਾਵੈ ਉਹ ਚੰਗਾ, ਜੇ ਕਰੇ ਖੁਦਾਏ ਖੁਦਾਏ। ਨਾਨਕ ਦੁਨੀਆ ਚਾਰ ਦਿਹਾੜੇ, ਸੁਖ ਕੀਤੈ ਦੁਖ ਹੋਈ। ਗੱਲਾਂ ਵਾਲੇ ਹੈਨ ਘਣੇਰੇ, ਛੱਡ ਨ ਸਕੈ ਕੋਈ। ਮੱਖੀ ਮਿੱਠੈ ਮਰਣਾ, ਜਿਨ ਤੂੰ ਰਖੈ ਤਿਨ ਨੇੜ ਨ ਆਵੈ, ਤਿਨ ਭਉ ਸਾਗਰ ਤਰਣਾ। ਪੌੜੀ। ਅਗਮੇ ਅਗੋਚਰ ਤੂੰ ਧਣੀ, ਸੱਚਾ ਅਲਖ ਅਪਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ।
ਜਿਨੀ ਸੇਵਿਆ ਤਿਨੀ ਸੁਖ ਪਾਇਆ, ਗੁਰਮਤਿ ਵਿਚਾਰ। ਇਕਨਾ ਨੂੰ ਤੁਧ ਏਵੈ ਭਾਵਦਾ, ਮਾਇਆ ਨਾਲ ਪਿਆਰ। ਗੁਰ ਕੈ ਸ਼ਬਦ ਸਲਾਹੀਐ, ਅੰਤਰ ਪ੍ਰੇਮ ਪਿਆਰ। ਵਿਣ ਪ੍ਰੀਤੀ ਭਗਤ ਨ ਹੋਵਈ, ਵਿਣ ਸਤਿਗੁਰ ਨ ਲੱਗੈ ਪਿਆਰ। ਤੂੰ ਪ੍ਰਭ ਸਭ ਤੁਧ ਸੇਵਦੇ, ਇਕ ਢਾਡੀ ਕਰੇ ਪੁਕਾਰ। ਦੇਹ ਦਾਨ ਸੰਤੋਖੀਆ, ਸੱਚਾ ਨਾਮ ਮਿਲੈ ਆਧਾਰ। ਸ਼ਲੋਕ ਮਹੱਲਾ ਪਹਿਲਾ। ਰਾਤੀ ਕਾਲ ਘਟੈ ਦਿਨ ਕਾਲ, ਛਿਜੈ ਕਾਇਆ ਹੋਏ ਪਰਾਲ। ਵਰਤਣ ਵਰਤਿਆ ਸਰਬ ਜੰਜਾਲ, ਭੁੱਲਿਆ ਚੁੱਕ ਗਿਆ ਤਪ ਤਾਲ। ਅੰਧਾ ਝੱਖ ਝੱਖ ਪਹਿਆ ਛੇਰ, ਪਿਛੈ ਰੋਵਹਿ ਲਿਆਵਹਿ ਫੇਰ। ਬਿਨ ਬੂਝੇ ਕਿਛ ਸੂਝੈ ਨਾਹੀ, ਮੋਇਆ ਰੋਹੀ ਰੋਂਦੇ ਮਰ ਜਾਹੀ। ਨਾਨਕ ਖਸਮੈ ਏਵੈ ਭਾਵੈ, ਸੇਈ ਮੋਏ ਜਿਨ ਚਿਤ ਨ ਆਵੈ। ਮਹੱਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਕਿਥੋਂ ਆਇਆ ਕਹਿ ਗਿਆ, ਕਿਹੋ ਨ ਸੀਓ ਕਿਹੋ ਸੀਹੀ। ਮਨ ਮੁਖ ਗੱਲਾ ਗੋਈਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ ਸਿਰ ਖੁਰ ਪਤ ਪਾਟੀ ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਹੀ। ਬਾਝ ਗੁਰੂ ਜਗਤ ਬਉਰਾਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੇ ਕੋਹ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰੱਜੈ ਨਾਹੀ, ਮੂਰਖ ਭੁਖ ਨ ਜਾਈ। ਦੂਜੈ ਸਭ ਕੋ ਲਗ ਵਿਗੁਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੋ ਕਿਰਪਾ ਕਰੀ ਰਜਾਈ। ਸ਼ਲੋਕ ਮਹੱਲਾ ਪਹਿਲਾ। ਸਰਮ ਧਰਮ ਦੁਇ ਨਾਨਕਾ, ਜੇ ਤਨ ਪੱਲੇ ਪਾਏ। ਸੋ ਧਨ ਮਿੱਤਰ ਨ ਕਾਂਢੀਐ, ਜਿਤ ਸਿਰ ਚੋਟਾਂ ਖਾਏ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸਹਿ, ਤੇ ਨਰ ਗੁਣੀ ਗਹੀਰ। ਮਹੱਲਾ ਪਹਿਲਾ।
ਦੁਖੀ ਦੁਨੀ ਸਹੇੜੀਐ ਜਾਏ ਤ ਲੱਗੈ ਦੁਖ, ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੀ ਭੁਖ। ਰੂਪੀ ਭੁਖ ਨ ਉਤਰੈ ਜਾਂ ਦੇਖਾ ਤਾਂ ਭੁਖ, ਜੇਤੇ ਰਸ ਸਰੀਰ ਕੇ ਤੇਤੇ ਲੱਗੈ ਦੁਖ। ਮਹੱਲਾ ਪਹਿਲਾ। ਅੰਧੀ ਕੰਮੀ ਅੰਧ ਮਨ, ਮਨ ਅੰਧੈ ਤਨ ਅੰਧ। ਚਿੱਕੜ ਲਾਇਐ ਕਿਆ ਥੀਐ ਜਾਂ ਤੁਟੈ ਪੱਥਰ ਬੰਧ। ਬੰਦ ਟੁੱਟਾ ਬੇੜੀ ਨਹੀਂ ਨਾ ਤੁਲਹਾ ਨਾ ਹਾਥ, ਨਾਨਕ ਸੱਚੇ ਨਾਮ ਵਿਣ ਕੇਤੇ ਡੁੱਬੇ ਸਾਥ। ਮਹੱਲਾ ਪਹਿਲਾ। ਲੱਖ ਮਣ ਸੋਇਨਾ ਲੱਖ ਮਣ ਰੂਪਾ, ਲੱਖ ਸਾਹਾ ਸਿਰ ਸਾਹਾ। ਲੱਖ ਲਸਕਰ ਲੱਖ ਵਾਜੇ ਨੇਜੇ, ਲੱਖੀ ਘੋੜੀ ਪਾਤਸਾਹ। ਜਿਥੈ ਸਾਇਰ ਲੰਘਣਾ ਅਗਨ ਪਾਣੀ ਅਸਗਾਹ, ਕੰਧੀ ਦਿਸ ਨ ਆਵਈ ਧਾਹੀ ਪਵੈ ਕਹਾਹ। ਨਾਨਕ ਉਥੈ ਜਾਣੀਐ ਸਾਹਾ ਕੇਈ ਪਾਤਸਾਹ। ਪੌੜੀ। ਇਕਨਾ ਗਲੀ ਜੰਜੀਰ ਬੰਦ ਰਬਾਣੀਐ, ਬੱਧੇ ਛੁਟੈ ਸੱਚ ਸੱਚ ਪਛਾਣੀਐ। ਲਿਖਿਆ ਪੱਲੇ ਪਾਹੇ ਸੋ ਸੱਚ ਜਾਣੀਐ, ਹੁਕਮੀ ਹੋਏ ਨਿਬੇੜ ਗਿਆ ਜਾਣੀਐ। ਭੌਜਲ ਤਾਰਣਹਾਰ ਸ਼ਬਦ ਪਛਾਣੀਐ, ਚੋਰ ਜਾਰ ਜੁਆਰ ਪੀੜੇ ਘਾਣੀਐ। ਨਿੰਦਕ ਲਾਇ ਬਾਰ ਮਿਲੈ ਹੜ ਵਾਣੀਐ, ਗੁਰਮੁਖ ਸੱਚ ਸਮਾਹੇ ਸੋ ਦਰਗਹਿ ਜਾਣੀਐ। ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸਾਹੁ, ਮੂਰਖ ਪੰਡਤ ਨਾਹੋ। ਅੰਧੇ ਕਾ ਨਾਉ ਪਾਰਖੂ ਏਵੈ ਕਰੇ ਗੁਆਉ। ਇਲਤ ਕਾ ਨਾਉ ਚੌਧਰੀ ਕੂੜੀ ਪੂਰੈ ਥਾਹੋ। ਨਾਨਕ ਗੁਰਮੁਖ ਜਾਣੀਐ ਕਲ ਕਾ ਇਹੋ ਨਿਆਉ। ਮਹੱਲਾ ਪਹਿਲਾ। ਹਰਣਾ ਬਾਝਾਂ ਤੈ ਸਿਕਦਾਰਾਂ ਏਨਾ ਪੜਿਆ ਨਾਹੋ। ਫਾਂਦੀ ਲੱਗੀ ਜਾਤ ਫਹਾਇਨ ਅੱਗੈ ਨਾਹੀ ਥਾਉ। ਸੋ ਪੜਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਹੋ। ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੈ ਛਾਉ। ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਚਾਕਰ ਨਹਦਾ ਪਾਇਨ ਘਾਹੋ, ਰਤ ਪਿੱਤ ਕੁੱਤੇ ਹੋ ਛੱਟ ਜਾਹੋ। ਜਿਥੈ ਜੀਆ ਹੋਸੀ ਸਾਰ, ਨੱਕੀ ਵੱਢੀ ਲਾਇ ਤਬਾਰ। ਪੌੜੀ।
ਆਪ ਉਪਾਈ ਮੇਦਨੀ ਆਪੇ ਕਰਦਾ ਸਾਰ, ਭੈ ਬਿਨ ਭਰਮ ਨ ਕਟੀਐ ਨਾਮ ਨ ਲੱਗੈ ਪਿਆਰ। ਸਤਿਗੁਰ ਤੇ ਭਉ ਊਪਜੈ ਪਾਈਐ ਮੋਖ ਦੁਆਰ, ਭੈ ਤੇ ਸਹਜ ਪਾਈਐ ਮਿਲ ਜੋਤੀ ਜੋਤ ਅਪਾਰ। ਭੈ ਤੇ ਭੈ ਜਲ ਲੰਘੀਐ ਗੁਰਮਤਿ ਵਿਚਾਰ, ਭੈ ਤੇ ਨਿਰਭਉ ਪਾਈਐ ਜਿਸ ਦਾ ਅੰਤ ਨ ਪਾਰਾਵਾਰ। ਮਨਮੁਖ ਭੈ ਕੀ ਸਾਰ ਨ ਜਾਣਨੀ, ਤ੍ਰਿਸ਼ਨਾ ਜਲ ਤੇ ਕਰਹਿ ਪੁਕਾਰ। ਨਾਨਕ ਨਾਵੈ ਹੀ ਤੇ ਸੁਖ ਪਾਇਆ, ਗੁਰਮਤਿ ਉਰ ਧਾਰ। ਸ਼ਲੋਕ ਮਹੱਲਾ ਪਹਿਲਾ। ਰੂਪੈ ਕਾਮੈ ਦੋਸਤੀ ਭੁਖੈ ਸਾਧੈ ਗੰਢ, ਲੱਭੈ ਮਾਲੈ ਘੁਲ ਮਿਲ ਮਿਛਲ ਊਂਘੈ ਸੌੜ ਪਲੰਗ। ਭੌਂਕੈ ਕੋਪ ਖੁਆਰ ਹੋਏ ਫੱਕੜ ਪਿੱਟੈ ਅੰਧ, ਚੁੱਪੈ ਚੰਗਾ ਨਾਨਕਾ ਵਿਣ ਨਾਵੈ ਮੋਹਿ ਗੰਧ। ਮਹੱਲਾ ਪਹਿਲਾ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ, ਏਨੀ ਠੱਗੀ ਜਗ ਠੱਗਿਆ ਕਿਨੇ ਨ ਰੱਖੀ ਲੱਜ। ਏਨਾ ਠੱਗਨ ਠੱਗਸੀ ਜੇ ਗੁਰ ਕੀ ਪੈਰੀ ਪਾਹੇ, ਨਾਨਕ ਕਰਮਾ ਬਾਹਰੇ ਹੋਰ ਕੇਤੇ ਮੁਠੇ ਜਾਹੇ। ਪੌੜੀ। ਪੜਿਆ ਲੇਖੇਦਾਰ ਲੇਖਾ ਮੰਗੀਐ, ਵਿਣ ਨਾਵੈ ਕੂੜਿਆਰ ਔਖਾ ਤੰਗੀਐ। ਔਕਟ ਰੁੱਧੇ ਰਾਹ ਗਲੀਆਂ ਰੋਕੀਆਂ, ਸੱਚਾ ਬੇਪਰਵਾਹੋ ਸ਼ਬਦ ਸੰਤੋਖੀਆਂ। ਗਹਿਰ ਗੰਭੀਰ ਅਥਾਹੋ ਹਾਥ ਨ ਲੱਭਈ, ਮੋਹਿ ਮੋਹ ਚੋਟਾ ਖਾਹੋ ਬਿਨ ਗੁਰ ਕੋਇ ਨ ਛੁਟਸੀ। ਪਤ ਸੇਤੀ ਕਰ ਜਾਹੋ ਨਾਮ ਵਖਾਣੀਐ, ਹੁਕਮੀ ਸਾਹ ਗਿਰਾਹ ਦੇਂਦਾ ਜਾਣੀਐ। ਸ਼ਲੋਕ ਮਹੱਲਾ ਪਹਿਲਾ। ਪੌਣੈ ਪਾਣੀ ਅਗਨੀ ਜੀਉ, ਤਿਨ ਕਿਆ ਖੁਸ਼ੀਆ ਕਿਆ ਪੀੜ। ਧਰਤੀ ਪਾਤਾਲੇ ਆਕਾਸੀ, ਇਕ ਦਰ ਰਹਨ ਵਜੀਰ। ਇਕ ਨਾ ਵੱਡੀ ਆਰਜਾ, ਇਕ ਮਰ ਹੋਏ ਜਹੀਰ। ਇਕ ਦੇਖਾਹੇ ਨਿਖੁੱਟੈ ਨਾਹੀ, ਇਕ ਸਦਾ ਫਿਰਹਿ ਫਕੀਰ। ਹੁਕਮੀ ਸਾਜੇ ਹੁਕਮੀ ਢਾਹੇ, ਏਕ ਜਿਸੇ ਮਹਿ ਲੱਖ। ਸਭ ਕੋ ਨੱਥੈ ਨੱਥਿਆ, ਬਕਸੇ ਤੋੜੇ ਨੱਥ। ਵਰਨਾ ਚਿਹਨਾ ਬਾਹਰਾ, ਲੇਖੇ ਬਾਝ ਅਲਖ। ਕਿਉ ਕਥੀਐ ਕਿਉ ਆਖੀਐ, ਜਾਪੈ ਸੱਚੋ ਸੱਚ। ਕਰਣਾ ਕਥਨਾ ਕਾਰ ਸਭ, ਨਾਨਕ ਆਪ ਅਕਥ। ਅਕਥ ਕੀ ਕਥਾ ਸੁਣੇ, ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ।
ਮਹੱਲਾ ਪਹਿਲਾ। ਅਝਰ ਝਰੇ ਤਾ ਨੌ ਕੁਲ ਬੰਦ, ਪੂਜੈ ਪ੍ਰਾਨ ਹੋਵੈ ਥਿਰ ਕੰਧ। ਕਹਾਂ ਤੇ ਆਇਆ ਕਹਾਂ ਇਹੋ ਜਾਣ, ਜੀਵਤ ਮਰਤ ਰਹੈ ਪਰਵਾਣ। ਹੁਕਮੈ ਬੂਝੈ ਤਤ ਪਛਾਣੈ, ਇਹੋ ਪ੍ਰਸਾਦ ਗੁਰੂ ਤੇ ਜਾਣੈ। ਹੁੰਦਾ ਫੜੀਅਗ ਨਾਨਕ ਜਾਣ, ਨਾ ਹਉ ਨਾ ਮੈਂ ਜੂਨੀ ਪਾਣ। ਪੌੜੀ। ਪੜੀਐ ਨਾਮ ਸਲਾਹਾ, ਹੋਰ ਬੁੰਦੀ ਮਿਥਿਆ। ਬਿਨ ਸੱਚੇ ਵਾਪਾਰ ਜਨਮ ਵਿਰਥਿਆ। ਅੰਤ ਨ ਪਾਰਾਵਾਰ ਨ ਕਿਨਹੀ ਪਾਇਆ, ਸਭ ਜਗਤ ਗਰਭ ਗੁਬਾਰ ਤਿਨ ਸੱਚ ਨ ਪਾਇਆ। ਚੱਲੇ ਨਾਮ ਵਿਸਾਰ ਤਾਵਣ ਤਤਿਆ, ਬਲਦੀ ਅੰਦਰ ਤੇਲ ਦੁਬਿਧਾ ਕਤਿਆ। ਆਇਆ ਉਠੀ ਖੇਲ ਫਿਰੈ ਵਤਿਆ, ਨਾਨਕ ਸੱਚੈ ਮੇਲ ਸੱਚੈ ਰਤਿਆ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿੰਮਿਆ ਮਾਸੈ ਅੰਦਰ ਵਾਸ, ਜੀਉ ਪਾਏ ਮਾਸ ਮੋਹਿ ਮਿਲਿਆ ਹੱਡ ਚੰਮ ਤਨ ਮਾਸ। ਮਾਸੋ ਬਾਹਰ ਕੱਢਿਆ ਮੰਮਾ ਮਾਸ ਗਿਰਾਸ, ਮੋਹ ਮਾਸੇ ਕਾ ਜੀਭ ਮਾਸੇ ਕੀ ਮਾਸੈ ਅੰਦਰ ਸਾਸ। ਵੱਡਾ ਹੋਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋ ਹੀ ਮਾਸ ਊਪਜੈ ਮਾਸੋ ਸਭੋ ਸਾਕ। ਸਤਿਗੁਰ ਮਿਲਿਐ ਹੁਕਮ ਬੁਝੀਐ ਤਾ ਕੋ ਆਵੈ ਰਾਸ। ਆਪ ਛੁਟੇ ਨਹਿ ਛੂਟੀਐ ਨਾਨਕ ਬਚਨ ਵਿਣਾਸ। ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ ਕਿਸ ਮਹਿ ਪਾਪ ਸਮਾਣੇ। ਗੈਂਡਾ ਮਾਰ ਹੂਮ ਜਗ ਕੀਏ ਦੇਵਤਿਆਂ ਕੀ ਬਾਣੇ। ਮਾਸ ਛੋਡ ਬੈਸ ਨਕ ਪਕੜੈ ਰਾਤੀ ਮਾਣਸ ਖਾਣੇ। ਫੜ ਕਰ ਲੋਕਾਂ ਨੂੰ ਦਿਖਲਾਵਹਿ ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਸਿਉ ਕਿਆ ਕਹੀਐ ਕਹੈ ਨ ਕਹਿਆ ਬੂਝੈ। ਅੰਧਾ ਸੋਈ ਜੇ ਅੰਧ ਕਮਾਵੈ ਤਿਸ ਹਿਰਦੈ ਸੇ ਲੋਚਨ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੇ ਮੱਛੀ ਮਾਸ ਨ ਖਾਹੀ। ਇਸਤਰੀ ਪੁਰਖੈ ਜਾਂ ਨਿਸ ਮੇਲਾ ਉਥੈ ਮੰਦ ਕਮਾਹੀ। ਮਾਸੋ ਨਿੰਮੇ ਮਾਸੋ ਜੰਮੇ ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ ਚਤੁਰ ਕਹਾਵੈ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ ਘਰ ਕਾ ਮਾਸ ਚੰਗੇਰਾ। ਜੀ ਜੰਤ ਸਭ ਮਾਸੋ ਹੋਏ ਜੀ ਲਿਆ ਵਾਸੇਰਾ।
ਅਭਖ ਭਖੈ ਭਖ ਤਜ ਛੋਡਹਿ ਅੰਧ ਗੁਰੂ ਜਿਨ ਕੇਰਾ। ਮਾਸੋਹ ਨਿੰਮੇ ਮਾਸੋਹ ਜੰਮੇ ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ ਚਤੁਰ ਕਹਾਵੈ ਪਾਂਡੇ। ਮਾਸ ਪੁਰਾਣੇ ਮਾਸ ਕਤੇਬੀ ਚੌਹ ਜੁਗ ਮਾਸ ਕਮਾਣਾ। ਜਜ ਕਾਜ ਵਿਆਹੇ ਸੁਹਾਵੈ ਉਥੈ ਮਾਸ ਸਮਾਣਾ। ਇਸਤਰੀ ਪੁਰਖ ਨਿਪਜੈ ਮਾਸੋ ਪਾਤਸਾਹ ਸੁਲਤਾਨਾ। ਜੇ ਓਇ ਦਿਸੈ ਨਰਕ ਜਾਂਦੇ ਤਾਂ ਉਨਕਾ ਦਾਨ ਨ ਲੈਣਾ। ਦੇਂਦਾ ਨਰਕ ਸੁਰਗ ਲੈਂਦੇ ਦੇਖੋ ਇਹੋ ਨਿਆਣਾ। ਆਪ ਨ ਬੁਝੈ ਲੋਕ ਬੁਝਾਏ ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣੈ ਹੀ ਨਾਹੀ ਕਿਥੋਂ ਮਾਸ ਉਪੰਨਾ। ਤੋਇ ਉਹ ਅੰਨ ਕਮਾਦ ਕਪਾਹਾ ਤੋਇ ਉਹ ਤ੍ਰਿਭਵਨ ਗੰਨਾ। ਤੋਆ ਆਖੈ ਹਉ ਬਹੁ ਬਿਧ ਹੱਛਾ ਤੋਐ ਬਹੁਤ ਬਿਕਾਰਾ। ਏਤੇ ਰਸ ਛੋੜ ਹੋਵੈ ਸੰਨਿਆਸੀ ਨਾਨਕ ਕਹੈ ਵਿਚਾਰਾ। ਪੌੜੀ। ਹਉ ਕਿਆ ਆਖਾਂ ਇਕ ਜੀਭ ਤੇਰਾ ਅੰਤ ਨ ਕਿਨਹੀ ਪਾਇਆ। ਸੱਚਾ ਸ਼ਬਦ ਵਿਚਾਰ ਸੇ ਤੁਝ ਹੀ ਮਾਹਿ ਸਮਾਇਆ। ਇਕ ਭਗਵਾ ਵੇਸ ਕਰ ਭਰਮਦੇ ਵਿਣ ਸਤਿਗੁਰ ਕਿਨੈ ਨ ਪਾਇਆ। ਦੇਸ ਦਿਸੰਤਰ ਭਵ ਥਕੇ ਤੁਧ ਅੰਦਰ ਆਪ ਲੁਕਾਇਆ। ਗੁਰ ਕਾ ਸ਼ਬਦ ਰਤਨ ਹੈ ਕਰ ਚਾਨਣ ਆਪ ਦਿਖਾਇਆ। ਆਪਣਾ ਆਪ ਪਛਾਣਿਆ ਗੁਰਮਤਿ ਸੱਚ ਸਮਾਇਆ। ਆਵਾ ਗੌਣ ਬਜਾਰੀਆ ਬਾਜ਼ਾਰ ਜਿਨੀ ਰਚਾਇਆ। ਇਕ ਥਿਰ ਸੱਚਾ ਸਾਲਾਹਣਾ ਜਿਨ ਮਨ ਸੱਚਾ ਪਾਇਆ। ਸ਼ਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖ ਫਲ ਅੰਮ੍ਰਿਤ ਫਲ ਵਿਸ। ਸਭ ਕਾਰਨ ਕਰਤਾ ਕਰੇ ਜਿਸ ਖਵਾਲੇ ਤਿਸ। ਮਹੱਲਾ ਦੂਜਾ। ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਏਨੀ ਜਲੀ ਨਾਮ ਵਿਸਾਰਿਆ ਇਕ ਨ ਚਲਿਆ ਨਾਲ। ਪੌੜੀ। ਸਿਰ ਸਿਰ ਹੋਏ ਨਿਬੇੜੇ ਹੁਕਮ ਚਲਾਇਆ। ਤੇਰੇ ਹੱਥ ਨਿਬੇੜ ਤੂੰ ਹੈ ਮਨ ਭਾਇਆ। ਕਾਲ ਚਲਾਏ ਬੰਨ ਕੋਈ ਨ ਰਖਸੀ ਜਰ ਜਰਵਾਣਾ ਕੰਨ ਚੜਿਆ ਨਚਸੀ। ਸਤਿਗੁਰ ਬੋਹਿਤ ਬੇੜ ਸੱਚਾ ਰਖਸੀ ਅਗਨ ਭਖੈ ਪੜਹਾੜ ਅੰਨ ਦਿਨ ਭਖਸੀ। ਫਾਥਾ ਚੁਗੈ ਚੋਗ ਹੁਕਮੀ ਛੁਟਸੀ। ਕਰਤਾ ਕਰੇ ਸੋ ਹੋਗ ਕੂੜ ਨਿਖੁਟਸੀ।
ਸ਼ਲੋਕ ਮਹੱਲਾ ਪਹਿਲਾ। ਘਰ ਮਹਿ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਣਾ। ਪੰਚ ਸ਼ਬਦ ਧੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ। ਦੀਪ ਲੋ ਪਾਤਾਲ ਤਹਿ ਖੰਡ ਮੰਡਲ ਹੈਰਾਨ। ਤਾਰ ਘੋਰ ਬਾਜਿੰਤਰ ਤਹਿ ਸਾਚ ਤਖਤ ਸੁਲਤਾਨ। ਸੁਖਮਨ ਕੈ ਘਰ ਰਾਗ ਸੁਨ ਸੁਨ ਮੰਡਲ ਲਿਵ ਲਾਹੀ। ਅਕਥ ਕਥਾ ਵਿਚਾਰੀਐ ਮਨਸਾ ਮਨਹਿ ਸਮਾਏ। ਉਲਟ ਕਮਲ ਅੰਮ੍ਰਿਤ ਭਰਿਆ ਇਹ ਮਨ ਕਤੋ ਨ ਜਾਹੀ। ਜਪਾ ਜਾਪ ਨ ਵਿਸਰੈ ਆਦਿ ਜੁਗਾਦਿ ਸਮਾਏ। ਸਭ ਸਖੀਆਂ ਪੰਛੀ ਮਿਲੇ ਗੁਰਮੁਖ ਨਿਜ ਕਰ ਵਾਸ। ਸ਼ਬਦ ਖੋਜੇ ਹੋ ਕਰ ਲਹੈ ਨਾਨਕ ਤਾ ਕਾ ਦਾਸ। ਮਹੱਲਾ ਪਹਿਲਾ। ਚਿਲ ਮਿਲ ਬਿਸਿਆਰ ਦੁਨੀਆ ਫਾਨੀ, ਕਾਲੂਬ ਅਕਲ ਮਨ ਗੋਰ ਨ ਮਾਨੀ। ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਏਕ ਚੀਜ ਮੁਝੈ ਦੇਹ ਅਵਰ ਜਹਰ ਚੀਜ਼ ਨ ਪਾਇਆ। ਪੁਰਾਵ ਖਾਮ ਕੂਜੈ ਹਿਕਮਤ ਖੁਦਾਇਆ। ਮਨ ਤੂੰ ਆਨਾ ਤੂੰ ਕੁਦਰਤੀ ਆਇਆ। ਸਗ ਨਾਨਕ ਦੀਬਾਨ ਮਸਤਾਨਾ ਨਿਤ ਚੜੈ ਸਵਾਇਆ। ਆਤਿਸ ਦੁਨੀਆ ਖੁਨਕ ਨਾਮ ਖੁਦਾਇਆ। ਪੌੜੀ ਨਵੀਂ ਮਹੱਲਾ ਪੰਜਵਾਂ। ਸਭੋ ਵਰਤੈ ਚਲਤ ਚਲਤ ਵਖਾਣਿਆ। ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਲੱਥੇ ਸਭ ਵਿਕਾਰ ਸ਼ਬਦ ਨਿਸਾਣਿਆ। ਸਾਧੂ ਸੰਗ ਉਧਾਰ ਭਈ ਨਿਕਾਣਿਆ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ। ਪ੍ਰਗਟ ਭਇਆ ਸੰਸਾਰ ਮਿਹਰ ਛਾਵਾਣਿਆ। ਆਪੇ ਬਖਸ਼ ਮਿਲਾਹੇ ਸਤਿਗੁਰ ਬਾਣਿਆ। ਨਾਨਕ ਲੈ ਮਿਲਾਏ ਖਸਮੈ ਭਾਣਿਆ। ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਤਨ ਭਾਂਡਾ ਤਨ ਮਸ। ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ ਉਪਰ ਲੇਖ ਪੇ ਤੂੰ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ। ਪੌੜੀ। ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ। ਤੁਧ ਬਿਨ ਦੂਜਾ ਕੋ ਨਹੀਂ ਤੂੰ ਰਹਿਆ ਸਮਾਈ। ਤੇਰੀ ਗਤ ਮਿਤ ਤੂੰ ਹੈ ਜਾਣਦਾ ਤੁਧ ਕੀਮਤ ਪਾਹੀ। ਤੂੰ ਅਲਖ ਗੋਚਰ ਅਗੰਮ ਹੈ ਗੁਰਮਤਿ ਦਿਖਾਈ। ਅੰਤਰ ਅਗਿਆਨ ਦੁਖ ਭਰਮ ਹੈ ਗੁਰ ਗਿਆਨ ਗਵਾਹੀ। ਜਿਸ ਕਿਰਪਾ ਕਰਹਿ ਤਿਸ ਮੇਲ ਲਹੈ ਸੋ ਨਾਮ ਧਿਆਈ। ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਹੀ। ਜਿਤ ਤੂੰ ਲਾਏ ਸੱਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ। ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਹੀ। ਜਿਤ ਤੂੰ ਲਾਏ ਸੱਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।